ਬਠਿੰਡਾ ਦੇ ਵਿੱਚ ਦੋ ਔਰਤਾਂ ਇੰਨੀਆਂ ਜ਼ਿਆਦਾ ਮਸ਼ਹੂਰ ਹੋ ਗਈਆਂ ਕਿਉਂਕਿ ਇਹਨਾਂ ਔਰਤਾਂ ਦੇ ਵੱਲੋਂ ਤਾਂ ਅੰਗਰੇਜ਼ਾਂ ਨੂੰ ਵੀ ਫੇਲ ਕਰ ਦਿੱਤਾ ਗਿਆ। ਇਹਨਾਂ ਔਰਤਾਂ ਵੱਲੋਂ ਪਹਿਲਾਂ ਤਾਂ ਬੰਦਿਆਂ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾਇਆ ਜਾਂਦਾ ਸੀ ਤੇ ਫਿਰ ਮਿਲਣ ਵਾਸਤੇ ਘਰ ਸੱਦ ਕੇ ਉਹਨਾਂ ਦੀਆਂ ਗਲਤ ਵੀਡੀਓ ਬਣਾ ਕੇ ਫਿਰ ਬਾਅਦ ਦੇ ਵਿੱਚ ਬਲੈਕਮੇਲ ਕਰਦੀਆਂ ਤੇ ਚੰਗੇ ਮੋਟੇ ਪੈਸੇ ਕਮਾਉਂਦੀਆਂ ਸੀ। ਜਿਹੜੀਆਂ ਸਕਰੀਨ ਦੇ ਉੱਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਦੋ ਔਰਤਾਂ ਤੇ ਦੋ ਬੰਦੇ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠੇ ਨੇ, ਤਾਂ ਦੱਸ ਦਈਏ ਕਿ ਇਹ ਇਹਨਾਂ ਦਾ ਇੱਕ ਗਿਰੋਹ ਬਣਿਆ ਹੋਇਆ, ਜਿਸ ਨੂੰ ਕਿ ਮੌੜ ਮੰਡੀ ਥਾਣਾ ਪੁਲਿਸ ਨੇ ਪਰਦਾਫਾਸ਼ ਕਰਦੇ ਹੋਏ ਇਹਨਾਂ ਚਾਰ ਜਾਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜੋ ਲੋਕਾਂ ਨੂੰ ਜਾਲ ਦੇ ਵਿੱਚ ਫਸਾ ਕੇ ਠੱਗੀਆਂ ਮਾਰਦੇ ਸੀ।
ਇੱਕ ਅਸੀਂ ਮੁਕੱਦਮਾ ਨੰਬਰ ਉਨੱਤੀ ਮਿਤੀ ਸਤਾਈ ਤਿੰਨ ਦੋ ਹਜ਼ਾਰ ਪੱਚੀ ਅਧੀਨ ਧਾਰਾ ਤਿੰਨ ਸੌ ਅੱਠ ਦੋ, ਤਿੰਨ ਸੌ ਇਕਵੰਜਾ ਦੋ ਤੇ ਇਕਾਹਠ ਦੋ ਬੀ ਐਨ ਐਸ ਥਾਣਾ ਮੌੜ ਦਰਜ ਕੀਤਾ, ਜਿਹਦੇ ਵਿੱਚ ਕਿ ਅਸੀਂ ਗਰੋਹ ਕਾਬੂ ਕੀਤਾ ਪੰਜ ਜਣਿਆਂ ਦਾ, ਜਿਹਦੇ 'ਚ ਕਿ ਮਨਜੀਤ ਕੌਰ ਪਤਨੀ ਗੋਰਖਾ ਸਿੰਘ, ਬਲਜੀਤ ਕੌਰ ਅ, ਪਤਨੀ ਸਤਪਾਲ ਸਿੰਘ ਵਾਸੀ ਯਾਤਰੀ, ਲਹਿੰਬਰ ਸਿੰਘ ਪੁੱਤਰ ਮੱਘਰ ਸਿੰਘ ਵਾਸੀ ਮੌੜ ਕਲਾਂ, ਵਿੱਕੀ ਪੁੱਤਰ ਬਲਵੀਰ ਸਿੰਘ ਵਾਸੀ ਬਰਨਾਲਾ ਅਤੇ ਕਰਨਜੀਤ ਕੌਰ ਪਤਨੀ ਕੋਟਲੀ ਅ, ਪਤਨੀ ਗੁਰਪ੍ਰੀਤ ਸਿੰਘ ਵਾਸੀ ਕੋਟਲੀ ਖੁਰਦ ਸ਼ਾਮਲ ਹੈ। ਇਹਦੇ 'ਚ ਅਸੀਂ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਇਹਦੇ 'ਚ ਕੀ ਕਰਦੇ ਸੀਗੇ ਵੀ ਜਿਹੜੇ ਗੈਂਗ ਸੀ, ਇਹ ਇੱਕ ਬੰਦੇ ਨੂੰ ਕਿਸੇ ਨੂੰ ਝਾਂਸੇ 'ਚ ਲੈ ਕੇ ਤੇ ਆਪਦੇ ਘਰੇ ਬੁਲਾ ਲੈਂਦੇ ਸੀਗੇ ਕੋਈ ਔਰਤ, ਤੇ ਉਸ ਤੋਂ ਬਾਅਦ ਇਹ ਉੱਤੇ ਜਾ ਕੇ ਰੂਮ 'ਚ ਜਾ ਕੇ ਪ੍ਰੈਸ਼ਰ ਬਣਾਉਂਦੇ ਸੀ ਬੰਦੇ ਤੇ ਵੀ ਜਾਂ ਤਾਂ ਸਾਨੂੰ ਕੋਈ ਬਣਦੀ ਰਕਮ ਦੇ ਸਾਡੀ, ਤੇ ਨਹੀਂ ਤਾਂ ਫਿਰ ਇਹ ਰੇਪ ਵਗੈਰਾ ਦਾ ਉਸ ਤਰ੍ਹਾਂ ਦਾ ਕੋਈ ਪਰਚਾ ਦਰਜ ਕਰਾਉਣ ਦੀ ਧਮਕੀ ਦਿੰਦੇ ਸੀਗੇ। ਇਹ ਇਸ ਤਰ੍ਹਾਂ ਫਿਰ ਇਹਨਾਂ ਨੇ ਇੱਕ ਵਿਅਕਤੀ ਜੋ ਕਿ ਕੋਟਲੀ ਖੁਰਦ ਦਾ ਰਹਿਣ ਵਾਲਾ ਹੈ, ਕੋਟਲੀ ਕਲਾਂ ਦਾ, ਜ਼ਿਲ੍ਹਾ ਮਾਨਸਾ ਦਾ, ਉਹਨਾਂ ਨੂੰ ਇਹਨੇ ਘਰੇ ਬੁਲਾ ਲਿਆ ਸੀਗਾ ਤੇ ਬਾਅਦ 'ਚ ਇਹਨਾਂ ਦੇ ਪੰਜਾਹ ਹਜ਼ਾਰ 'ਚ ਦੀ ਤਾਂ ਇਹਨਾਂ ਨੇ ਮੰਗ ਕੀਤੀ ਸੀ, ਜੋ ਮੌਕੇ ਤੇ ਉਹ ਬੰਦੇ ਕੋਲੇ ਪੰਦਰਾਂ ਕੁ ਹਜ਼ਾਰ ਹੀ ਮੌਕੇ ਤੇ ਸੀਗਾ, ਜੋ ਉਹਨੇ ਦੇ ਕੇ ਆਪਦਾ ਖਹਿੜਾ ਛੁਡਾਇਆ ਤੇ ਬਾਕੀ ਪੈਸੇ ਬਾਅਦ 'ਚ ਦੇਣ ਦੀ ਗੱਲ ਕੀਤੀ ਸੀਗੀ। ਤੇ ਉਸ ਤੋਂ ਬਾਅਦ ਇਹ ਸਾਡੇ ਕੋਲੇ ਆ ਗਿਆ, ਜੋ ਇਸ ਦੇ ਬਿਆਨ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਕੇ ਤੇ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ 'ਚ ਇੱਕ ਕਰਨਜੀਤ ਕੌਰ ਪਤਨੀ ਅਹ ਗੁਰਪ੍ਰੀਤ ਸਿੰਘ ਵਾਸੀ ਕੋਟਲੀ ਖੁਰਦ ਅਜੇ ਫਰਾਰ ਹੈ, ਇਹਨੂੰ ਅਸੀਂ ਫੜਨ ਲਈ ਯਤਨ ਕਰ ਰਹੇ ਹਾਂ।
ਸੋ ਦੱਸ ਦਈਏ ਕਿ ਇਹਨਾਂ ਮਹਿਲਾਵਾਂ ਦੇ ਵੱਲੋਂ ਵੀਡੀਓ ਬਣਾ ਕੇ ਉਸ ਤੋਂ ਬਾਅਦ ਬੰਦਿਆਂ ਨੂੰ ਬਲੈਕਮੇਲ ਕਰਦੇ ਸੀ ਕਿ ਤੁਹਾਡੇ ਤੇ ਬਲਾਤਕਾਰ ਦਾ ਕੇਸ ਪਾਵਾਂਗੇ, ਨਹੀਂ ਸਾਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ ਜਾਵੇ, ਜਿਸ ਦੇ ਡਰ ਦੇ ਮਾਰੇ ਲੋਕ ਇਹਨਾਂ ਨੂੰ ਕਈ ਵਾਰ ਪੈਸੇ ਵੀ ਦੇ ਦਿੰਦੇ ਸੀ, ਪਰ ਹੁਣ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।